ਹਜ਼ਾਰਾਂ ਸਾਲ ਪ੍ਰਾਚੀਨ ਹਿਮਾਚਲ ਪ੍ਰਦੇਸ਼ ਦੇ ਸ਼੍ਰੀ ਲੁਟਰੂ ਮਹਾਦੇਵ ਸ਼ਿਵ ਮੰਦਿਰ ਦੇ ਵਿੱਚ ਚੌਵੀਵਾਂ ਵਿਸ਼ਾਲ ਭਗਵਤੀ ਜਾਗਰਣ ਇੱਕੀ ਸਤੰਬਰ ਨੂੰ ਕਰਵਾਇਆ ਜਾ ਰਿਹਾ ਹੈ। ਇਸ ਜਾਗਰਣ ਸੰਬੰਧੀ ਤਿਆਰੀਆਂ ਜ਼ੋਰਾਂ ਸ਼ੋਰਾਂ ਉੱਤੇ ਚੱਲ ਰਹੀਆਂ ਨੇ। ਇਹਨਾਂ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਸ਼੍ਰੀ ਲੁਟਰੂ ਮਹਾਦੇਵ ਸੇਵਾ ਸਮਿਤੀ ਦੇ ਅਹੁਦੇਦਾਰ ਅੱਜ ਮਹਾਦੇਵ ਮੰਦਿਰ ਪਹੁੰਚੇ। ਮੰਦਿਰ ਦੇ ਵਿੱਚ ਪਹੁੰਚੇ ਅਹੁਦੇਦਾਰ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਭਗਵਤੀ ਜਾਗਰਣ ਮੰਡੀ ਗੋਬਿੰਦਗੜ੍ਹ, ਖੰਨਾ, samrala ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਇਸ ਲਈ ਤਿਆਰੀਆਂ ਜ਼ੋਰਾਂ ਸ਼ੋਰਾਂ ਉੱਤੇ ਚੱਲ ਰਹੀਆਂ ਨੇ। ਉਹਨਾਂ ਦੱਸਿਆ ਕਿ ਜਾਗਰਣ ਦੇ ਵਿੱਚ ਮਾਤਾ ਦਾ ਗੁਣਗਾਨ ਵਿਕਰਮ ਰਾਠੌਰ ਬਰਨਾਲਾ ਵਾਲੇ ਕਰਨਗੇ। ਜਾਗਰਣ ਵਾਲੇ ਦਿਨ ਮੰਦਿਰ ਨੂੰ ਰੰਗ ਬਰੰਗੀਆਂ ਲਾਈਟਾਂ ਦੇ ਨਾਲ ਸਜਾਇਆ ਜਾਵੇਗਾ। ਮੰਦਿਰ ਦੇ ਵਿੱਚ ਪਹੁੰਚਣ ਵਾਲੇ ਸ਼ਰਧਾਲੂਆਂ ਲਈ ਹਰ ਤਰ੍ਹਾਂ ਦੇ ਇੰਤਜ਼ਾਮ ਕੀਤੇ ਜਾਂਦੇ ਨੇ। ਇਸ ਦਿਨ ਜਾਗਰਣ ਦੇ ਵਿੱਚ ਪਹੁੰਚਣ ਵਾਲੇ ਸ਼ਰਧਾਲੂਆਂ ਲਈ ਵਿਸ਼ਾਲ ਭੰਡਾਰਾ ਵੀ ਲਗਾਇਆ ਜਾਂਦਾ ਹੈ।
ਕੀ ਨਾਂ ਜੀ?
ਸੁਸ਼ੀਲ ਸ਼ਰਮਾ।
ਸ਼ਰਮਾ ਜੀ, ਲੁਟਰੂ ਮਹਾਦੇਵ ਆਏ ਹੋ ਅਹ ਤੇ ਜਾਗਰਣ ਕਰ ਰਹੇ ਹੋ, ਕਿੰਨਵਾਂ ਜਾਗਰਣ ਆ?
ਹਾਂਜੀ ਹਾਂਜੀ। ਇਹ ਚੌਵੀਵਾਂ ਜਾਗਰਣ ਹੈ ਜੀ।
ਕਿੰਨੀ ਤਰੀਕ ਨੂੰ ਜੀ?
ਇੱਕੀ ਸਤੰਬਰ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ, ਚੌਵੀਵਾਂ ਜਾਗਰਣ ਹੈ ਇਹ।
ਤੇ ਪੰਦਰਾਂ ਅਗਸਤ ਦੇ ਦਿਹਾੜੇ ਤੇ ਤੁਸੀਂ ਅੱਜ ਆਏ ਹੋ, ਕੀ ਕਰਨ ਆਏ ਹੋ ਉਰੇ?
ਪੰਦਰਾਂ ਅਗਸਤ ਦੇ ਦਿਹਾੜੇ ਤੇ ਇੱਕ ਤਾਂ ਭੋਲੇ ਸ਼ੰਕਰ ਦੇ ਅਸੀਂ ਦਰਸ਼ਨ ਕਰਨ ਆਏ ਹਾਂ। ਇੱਕ ਇੱਥੇ ਅਸੀਂ ਹਰ ਸਾਲ ਪੰਦਰਾਂ ਅਗਸਤ ਨੂੰ ਝੰਡਾ ਵੀ ਚੜ੍ਹਾਈਦਾ, ਤਿਰੰਗੇ ਝੰਡੇ ਦੀ ਸ਼ਾਨ ਬਣਾਈ ਦੀ ਹੈ। ਇਸ ਕਰਕੇ ਸਾਡੇ ਦੋ ਕੰਮ ਹੋ ਜਾਂਦੇ ਨੇ, ਇੱਕ ਤਾਂ ਪੰਦਰਾਂ ਅਗਸਤ ਮਨਾ ਲੈਂਦੇ ਹਾਂ ਅਸੀਂ, ਇੱਕ ਭੋਲੇ ਸ਼ੰਕਰ ਦੇ ਦਰਸ਼ਨ ਕਰ ਜਾਂਦੇ ਹਾਂ ਆ ਕੇ।
ਇਹ ਜਿਹੜਾ ਜਾਗਰਣ ਆ, ਕਿਹਨਾਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਜੀ?
ਇਹ ਜਾਗਰਣ ਗੋਬਿੰਦਗੜ੍ਹ, ਖੰਨਾ, samrala, ਹੋਰ ਵੀ ਬਹੁਤ ਸ਼ਹਿਰ ਨੇ ਸਾਡੇ ਨਾਲ ਜੁੜੇ ਵੇ, ਅਮਲੋਹ, ਸਰਹੰਦ, ਮਤਲਬ ਬਹੁਤ ਸ਼ਹਿਰ ਜੁੜੇ ਹੋਏ ਨੇ। ਹੌਲੀ ਹੌਲੀ ਹਰ ਸਾਲ ਅਸੀਂ ਇੱਕ ਅੱਧਾ ਸ਼ਹਿਰ ਨਾਲ ਜ਼ਰੂਰ ਜ਼ਰੂਰ ਜੋੜਦੇ ਹਾਂ।
ਇਸ ਵਾਰ ਕਿਹੜੀ ਪਾਰਟੀ ਆ ਰਹੀ ਹੈ ਜੀ?
ਇਸ ਵਾਰ ਵਿਕਰਮ ਰਾਠੌਰ ਬਰਨਾਲੇ ਤੋਂ ਪਾਰਟੀ ਆ ਰਹੀ ਹੈ।
ਤੇ ਕਿੰਨੀ ਕੁ ਸੰਗਤ ਉਰੇ ਪਹੁੰਚਦੀ ਹੁੰਦੀ ਹੈ?
ਸੰਗਤ ਦੀ ਗਿਣਤੀ ਤਾਂ ਦੇਖੋ ਜੀ ਅਸੀਂ ਕਦੇ ਕੀਤੀ ਨਹੀਂ ਹੈ, ਲੇਕਿਨ ਜਿਸ ਨੂੰ ਭੋਲੇ ਸ਼ੰਕਰ ਬੁਲਾਉਂਦੇ ਨੇ ਉਹ ਰਾਤ ਨੂੰ ਬਾਰਾਂ ਵਜੇ ਵੀ ਉਰੇ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ ਹਰ ਸ਼ਹਿਰ ਤੋਂ।
ਕਿਉਂਕਿ ਹਿਮਾਚਲ ਪ੍ਰਦੇਸ਼ 'ਚ ਜਾਗਰਣ ਹੋ ਰਿਹਾ, ਪੰਜਾਬ ਤੋਂ ਸੰਗਤ ਆਉਂਦੀ ਹੈ, ਉਹਨਾਂ ਨੇ ਠਹਿਰਨ ਲਈ ਤੇ ਲੰਗਰ ਦਾ ਪ੍ਰੋਗਰਾਮ ਕਿਸ ਤਰ੍ਹਾਂ ਕੀਤਾ?
ਉਹ ਸਾਡੀ ਸੇਵਾ ਸਮਿਤੀ ਜਿਹੜੀ ਹੈ, ਜਿਹੜੀ ਅਸੀਂ ਸਮਿਤੀ ਬਣਾਈ ਵੀ ਹੈ ਲੁਟਰੂ ਮਹਾਂਦੇਵ, ਉਹ ਅਸੀਂ ਸਾਰਾ ਪ੍ਰੋਗਰਾਮ ਇੱਥੇ ਰੱਖੀਦਾ। ਦਿਨ ਦੇ ਵਿੱਚ ਆਉਣ ਜਾਣ ਵਾਲਿਆਂ ਵਾਸਤੇ ਮਤਲਬ ਲੰਗਰ ਦਾ ਪ੍ਰਬੰਧ ਹੁੰਦਾ, ਬੱਚਿਆਂ ਵਾਸਤੇ ਵੀ ਸਪੈਸ਼ਲ ਚੀਜ਼ਾਂ ਬਣਾਈ ਜਾਂਦੀਆਂ ਨੇ ਅਤੇ ਰਾਤ ਨੂੰ ਲੰਗਰ ਦਾ ਪ੍ਰਬੰਧ ਹੁੰਦਾ।
ਕੋਈ ਹਿਮਾਚਲ ਸਰਕਾਰ ਵੱਲੋਂ ਵੀ ਕੋਈ ਜਾਂ ਪ੍ਰਸ਼ਾਸਨ ਵੱਲੋਂ ਵੀ ਤੁਹਾਨੂੰ ਕੋਈ ਮਦਦ ਕੀਤੀ ਜਾਂਦੀ ਹੈ ਉਰੇ?
ਨਹੀਂ, ਕੋਈ ਅਸੀਂ ਉਹਨਾਂ ਤੋਂ ਨਹੀਂ ਕਦੇ ਮਦਦ ਲਿੱਤੀ ਹੈਗੀ। ਉਹਨਾਂ ਦੀ ਇਹੀ ਮਦਦ ਹੁੰਦੀ ਹੈ, ਅਸੀਂ ਵੀ ਜਦ ਜਾਗਰਣ ਕਰਾਉਂਦੇ ਹਾਂ ਤਾਂ ਸਾਡਾ ਸਹਿਯੋਗ ਕਰਾ ਕਰ ਦਿੰਦੇ ਨੇ ਉਹ।
ਤੇ ਅਰਕੀ ਸ਼ਹਿਰ ਦੇ ਵਿੱਚ ਹੈ ਇਹ, ਤੇ ਅਰਕੀ ਦੇ ਕੋਈ ਸ਼ਹਿਰ ਵਿੱਚੋਂ ਕੋਈ ਸਹਿਯੋਗ ਮਿਲਦਾ ਕੁਛ?
ਅਰਕੀ ਦੇ ਲੋਕ ਵੀ ਹੁਣ ਤਾਂ ਸਾਡੇ ਨਾਲ ਕਾਫੀ ਜੁੜ ਗਏ ਨੇ, ਕੁਨਿਹਾਰ ਦੇ ਲੋਕ ਵੀ ਸਾਡੇ ਨਾਲ ਜੁੜ ਗਏ ਨੇ। ਕੁਨਿਹਾਰ ਦੇ ਬੰਦੇ ਸਾਡੀ ਬਹੁਤ ਮਦਦ ਕਰਦੇ ਨੇ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸ਼ਿਵ ਭਗਤ ਉਰੇ ਪਹੁੰਚਣਗੇ ਜਾਗਰਣ ਵਾਲੇ ਦੌਰਾਨ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸ਼ਿਵ ਜੀ ਮਹਾਰਾਜ ਦੇ ਆ ਕੇ ਦਰਸ਼ਨ ਕਰੋ, ਇੱਥੇ ਹਰ ਆਸ ਮੁਰਾਦ ਪੂਰੀ ਹੁੰਦੀ ਹੈ। ਅਸੀਂ ਜੱਦੇ ਲੱਗੇ ਹਾਂ, ਭੋਲੇ ਸ਼ੰਕਰ ਨੇ ਸਾਨੂੰ ਕਦੇ ਪਿੱਛੇ ਮੁੜ ਕੇ ਦੇਖਣ ਦੀ ਮਤਲਬ ਉਹ ਨਹੀਂ ਕੀਤੀ ਹੈਗੀ। ਸਾਡੇ ਤੇ ਸਦਾ ਆਸ਼ੀਰਵਾਦ ਰੱਖਿਆ ਭੋਲੇ ਸ਼ੰਕਰ ਨੇ।
ਕਿੰਨਾ ਕੁ ਪੁਰਾਣਾ ਮੰਦਿਰ ਆ ਉਰੇ?
ਪੁਰਾਣਾ ਤਾਂ ਸਦੀਆਂ ਪੁਰਾਣਾ ਹੈ ਜੀ, ਇਹ ਮੰਦਿਰ ਨਹੀਂ ਹੈ ਵੈਸੇ ਤਾਂ ਗੁਫਾ, ਸ਼- ਸ਼- ਸ਼ਿਵ ਜੀ ਦੀ ਗੁਫਾ ਹੈ ਆ। ਮਤਲਬ ਇਹ ਭਗਵਾਨ ਇੱਥੇ ਆਪਣੇ ਆਪ ਪ੍ਰਗਟ ਹੋਏ ਹੋਏ ਨੇ। ਇੱਥੇ ਕੋਈ ਮਤਲਬ ਪਿੰਡੀ ਦੇ ਰੂਪ ਦੇ ਵਿੱਚ ਕਿਸੇ ਨੇ ਸਥਾਪਿਤ ਨਹੀਂ ਕੀਤੇ ਹੈਗੇ, ਆਪਣੇ ਆਪ ਹੀ ਪ੍ਰਗਟ ਹੋਏ ਹੋਏ ਨੇ ਇੱਥੇ ਭੋਲੇ ਸ਼ੰਕਰ।
ਠੀਕ ਹੈ। ਕੀ ਨਾਂ ਜੀ?
ਰਾਜੂ ਜੁਨੇਜਾ।
ਜੁਨੇਜਾ ਜੀ, ਜਾਗਰਣ ਕਰਵਾ ਰਹੇ ਹੋ, ਕਿੰਨੀ ਤਰੀਕ ਦਾ ਜਾਗਰਣ ਆ ਤਾਂ ਇੱਕ- ਅੱਜ ਕੀ ਕਰਨਾ ਹੈ?
ਇੱਕੀ ਸਤੰਬਰ ਸ਼ਨੀਵਾਰ ਦਾ ਜਾਗਰਣ ਹੈ ਜੀ। ਇਹ ਚੌਵੀਵਾਂ ਜਾਗਰਣ ਹੈ ਜੀ ਸਾਡਾ। ਭੋਲੇ ਸ਼ੰਕਰ ਦੀ ਕਿਰਪਾ ਨਾਲ ਹਰ ਵਾਰ ਹੁੰਮ ਹੁਮਾ ਕੇ ਦੁਨੀਆ ਪਹੁੰਚਦੀ ਹੈ। ਸਾਰੇ ਪੰਜਾਬ ਤੋਂ, ਹਿਮਾਚਲ ਤੋਂ ਲੋਕ ਆਉਂਦੇ ਨੇ, ਭੋਲੇ ਸ਼ੰਕਰ ਦੇ ਦਰਸ਼ਨ ਦੀਦਾਰ ਕਰਦੇ ਨੇ। ਜਾਗਰਣ ਦੇ ਵਿੱਚ ਮਹਾਮਾਈ ਦੇ, ਭੋਲੇ ਸ਼ੰਕਰ ਦੇ ਭਜਨਾਂ ਦਾ ਬਹੁਤ ਅ- ਸੁੰਦਰ ਇੱਥੇ ਆਨੰਦ ਮਾਣਦੇ ਨੇ। ਠੀਕ ਹੈ ਨੀ? ਲੰਗਰ ਦਾ ਇੱਥੇ ਪੂਰਾ ਪ੍ਰਬੰਧ ਹੁੰਦਾ ਜੀ। ਠੀਕ ਹੈ ਨੀ? ਬਾਹਰ ਚੀਜ਼ ਦੀ ਫੈਸਿਲਿਟੀ ਹੁੰਦੀ ਹੈ ਪਬਲਿਕ ਲਈ। ਸਾਰਾ ਸ਼- ਲਾਈਟਾਂ ਵਗੈਰਾ ਬਹੁਤ ਅੱਛੇ ਤਰੀਕੇ ਨਾਲ ਲਾਈਆਂ ਜਾਂਦੀਆਂ। ਵਿਕਰਮ ਰਾਠੌਰ ਜੀ ਆ ਰਹੇ ਨੇ ਜੀ ਇਸ ਵਾਰ ਬਰਨਾਲੇ ਤੋਂ, ਜਿਹੜਾ ਉਹ ਮਹਾਮਾਈ ਦਾ ਗੁਣਗਾਨ ਕਰਨਗੇ।
ਤੇ ਸੰਗਤ ਦੇ ਠਹਿਰਨ ਲਈ ਕੀ ਅਰੇਂਜਮੈਂਟ ਕੀਤੇ ਜਾਂਦੇ ਨੇ?
ਦੇਖੋ ਜੀ, ਸੰਗਤ ਦੇ ਠਹਿਰਨ ਦਾ ਤਾਂ ਇਹ ਹੁੰਦਾ ਜੀ, ਆਪਣੇ ਕੋਲ ਜਿੱਥੇ ਜਿੰਨੀ ਕੁ ਰਿ- ਇੱਥੇ ਬਣੇ ਹੋਏ ਨੇ ਕਮਰੇ, ਉਹਦੇ ਵਿੱਚ ਬੈਠਦੇ ਨੇ, ਉੱਠਦੇ ਨੇ। ਬਾਕੀ ਤਾਂ ਜਾਗਰਣ ਦੇ ਵਿੱਚ ਹੀ ਪੰਡਾਲ ਹੁੰਦਾ ਹੈ, ਉੱਪਰ ਗੁਫਾ ਦੇ ਵਿੱਚ ਪਬਲਿਕ ਬੈਠਦੀ ਹੈ, ਭੋਲੇ ਸ਼ੰਕਰ ਦੇ ਦਰਸ਼ਨ ਦੀਦਾਰ ਕਰਦੀ ਹੈ। ਬਾਕੀ ਐ ਜੀ, ਪੂਰਾ ਮੰਦਿਰ ਦੇ ਵਿੱਚ ਹੀ ਹਰ ਜਗ੍ਹਾ ਤੇ ਪਬਲਿਕ ਹੀ ਹੁੰਦੀ ਹੈ ਜੀ। ਠੀਕ ਹੈ ਨੀ? ਇੱਥੇ ਜੀ ਕੋਈ ਉਹ ਨਹੀਂ ਹੈਗਾ, ਮਤਲਬ ਇੱਕ ਫੈਮਿਲੀ ਮਤਲਬ ਫੰਕਸ਼ਨ ਟਾਈਪ ਹੁੰਦਾ ਹੈ ਭੋਲੇ ਸ਼ੰਕਰ ਦੀ ਕਿਰਪਾ ਨਾਲ।
ਜਾਗਰਣ ਦੀ ਤਿਆਰੀ ਕਿੰਨੇ ਕਿੰਨਾ ਕੁ ਚਿਰ ਪਹਿਲਾਂ ਸ਼ੁਰੂ ਕਰ ਦਿੰਦੇ ਹੋ ਤੁਸੀਂ?
ਜਾਗਰਣ ਦੀ ਤਿਆਰੀ ਤਾਂ ਭੋਲੇ ਸ਼ੰਕਰ ਦੀ ਕਿਰਪਾ ਨਾਲ ਦੋ ਕੁ ਦਿਨ ਪਹਿਲਾਂ ਇੱਥੇ ਆਈਦਾ ਜੀ। ਵੈਸੇ ਅਸੀਂ ਮਹੀਨਾ ਕੁ ਪਹਿਲਾਂ ਅਸੀਂ ਸ਼ੁਰੂ ਹੋ ਜਾਂਦੇ ਆ। ਅੱਜ ਅਸੀਂ ਇੱਧਰ ਆਏ ਹਾਂ ਜੀ ਥੋੜਾ ਮੌਕੇ ਦਾ ਮੁਆਇਨਾ ਕਰਨ, ਭੋਲੇ ਸ਼ੰਕਰ ਦੇ ਦਰਸ਼ਨ ਕਰਨ। ਪੰਦਰਾਂ ਅਗਸਤ ਨੂੰ ਹਰ ਸਾਲ ਆਈਦਾ ਜੀ, ਝੰਡਾ ਲਹਿਰਾਈਦਾ।
ਕੀ ਨਾਂ ਜੀ?
ਸਤੀਸ਼ ਸ਼ਰਮਾ, ਡੇਰਾ ਬਸੀ।
ਅੱਜ ਜਾਗਰਣ ਨੂੰ ਦੇ ਆਰੰਭ ਦੀ ਸ਼ੁਰੂਆਤ ਤੁਸੀਂ ਕਰਨ ਵਾਸਤੇ ਪਹੁੰਚੇ।
जब जागरण यहाँ पे होता है तो महिमा इतनी होती है, हर श्रद्धालु चाहे हो, आंधी हो, तूफान हो, हजार हैं और अपनी श्रद्धा के अनुसार जो भी दान दक्षिणा देते हैं इस मंदिर की डेवलपमेंट के लिए। तो मंडी गोविंदगढ़ जो लुटरू महाराज की सेवा कर रहे हैं, उनके सहयोग के साथ यहाँ पे साथ काम करते हैं उनके।
ਇਸ ਵਾਰ ਇੱਕੀ ਸਤੰਬਰ ਦਾ ਜਾਗਰਣ ਆ ਤੇ ਬਾਰਿਸ਼ ਦਾ ਟਾਈਮ ਹੋਊਗਾ ਤਾਂ ਉਦੋਂ ਉਸ ਤਰ੍ਹਾਂ ਕਿਸ ਤਰ੍ਹਾਂ
उसके लिए सभा ने वाटरप्रूफ टेंट, हर फैसिलिटी का उन्होंने इंतजाम किया है यहाँ पे। आज यही करने आए थे। और झंडा हमारा पंद्रह अगस्त की वजह से झंडा फहराना मेन है हमारा, और उसके लिए हम यहाँ पे जो नेक्स्ट प्रोग्राम है हमारा जागरण का, उसके लिए हम यहाँ पे अरेंजमेंट करने आए हैं भी कैसे क्या करना है।
ਪਹਾੜਾਂ ਵਿੱਚ ਆ, ਠੰਡ ਦਾ ਮੌਸਮ ਵੀ, ਥੋੜ੍ਹੀ ਬਹੁਤੀ ਠੰਡ ਹੁੰਦੀ ਹੈ, ਉਹਦੇ ਲਈ ਅਰੇਂਜਮੈਂਟ ਕੀ ਕੀਤੇ ਜਾਂਦੇ?
उसके लिए उसके लिए सभा ने और मंदिर कमेटी ने हर इंतजाम किया हुआ है। रहने के लिए गद्दे भी हैं, बिस्तर भी हैं, हर इंतजाम है, कमरे हैं, पानी नहाने धोने के लिए बाथरूम, हर चीज़ सुविधा है यहाँ।
ਜਿਵੇਂ ਕਿ ਫੈਮਿਲੀ ਵੀ ਪਹੁੰਚਦੀ ਆ, ਫੈਮਲੀਆਂ ਜਿਹੜੀਆਂ ਆਉਂਦੀਆਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
उन, उनके लिए मैं तो सभी फैमिली को यही बोलना चाहूँगा, पंजाब, हरियाणा, हिमाचल जितने भी लोग हैं यहाँ पे आए, हर सुविधा का यहाँ पे प्रोग्राम है, हर सुविधा मिलती है यहाँ पे। खाने का बढ़िया है, लंगर हाल बहुत बढ़िया है, लंगर भी बढ़िया मिलता है। अदर खाने भी बनाए जाते हैं, जैसे पकौड़ा होया, चाय हुई, समोसा होया, ये चीज़ें भी एक्स्ट्रा बच्चों के लिए बनाते हैं। तो उसके अंदर
ਤੁਹਾਨੂੰ ਕਿੰਨੇ ਸਾਲ ਹੋ ਗਏ ਉਰੇ ਆਉਂਦਿਆਂ ਨੂੰ?
मेरे को भी बारह तेरह साल यहाँ पे हो गए आते हुए, इनके साथ सहयोग करने के लिए भी मैं साथ आता हूँ।